ਹਾਂਜੀ ਮਿੱਤਰੋ, ਆਪਦੇ ਜਾਨਵਰ ਦੀ ਫ੍ਰੀ ਵਿੱਚ ਐਡ ਕਰਵਾਉਣ ਲਈ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਮਿੱਤਰੋ, ਸਾਡਾ ਜਿਹੜਾ ਨੰਬਰ ਆ ਉਹ ਸਕਰੀਨ ਤੇ ਚੱਲ ਰਿਹਾ ਹੈ ਤੇ ਜਿਹੜੀ ਵੀ ਆ ਜਾਨਵਰ ਦੀ ਮਿੱਤਰੋ ਸਾਡੇ ਚੈਨਲ ਤੇ ਐਡ ਕੀਤੀ ਜਾਂਦੀ ਹੈ, ਉਹ ਜਾਨਵਰ ਦੀ ਮਿੱਤਰੋ ਕੋਈ ਫੀਸ ਨਹੀਂ ਲੈਤੀ ਜਾਂਦੀ। ਸਾਰੇ ਜਾਨਵਰਾਂ ਦੀ ਐਡ ਫ੍ਰੀ ਵਿੱਚ ਕੀਤੀ ਜਾਂਦੀ ਹੈ। ਧੰਨਵਾਦ ਮਿੱਤਰੋ।
ਹਾਂਜੀ ਮਿੱਤਰੋ, ਕੀ ਹਾਲ ਚਾਲ ਆ? ਉਮੀਦ ਕਰਦਾ ਤੁਸੀਂ ਸਾਰੇ ਵਧੀਆ ਹੋਵੋਗੇ। ਤਾਂ ਮਿੱਤਰੋ, ਅੱਜ ਆਪਾਂ ਲੈ ਕੇ ਆਏ ਤੁਹਾਡੇ ਵਾਸਤੇ ਇੱਕ ਹੋਰ ਸੇਲ ਵਾਲੇ ਜਾਨਵਰਾਂ ਦੀ ਵੀਡੀਓ। ਮਿੱਤਰੋ, ਅੱਜ ਆਪਣੇ ਕੋਲ ਤਿੰਨ ਘੋੜੀਆਂ ਤੇ ਦੋ ਘੋੜੇ ਫੋਰ ਸੇਲ ਦੀ ਲਿਆਏ ਹੋਏ ਆ। ਤੇ ਵੀਡੀਓ ਨੂੰ ਕਰ ਲਓ ਲਾਈਕ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਇਦਾਂ ਦੀਆਂ ਹੋਰ ਵੀਡੀਓ ਦੇਖਣ ਦੇ ਲਈ। ਆ ਜਾਓ ਮਿੱਤਰੋ, ਹੁਣ ਆਪਾਂ ਵੱਧਦੇ ਆਪਣੇ ਜਾਨਵਰਾਂ ਵੱਲ।
ਜਿਹੜੀ ਸੱਜਣੋ ਤੁਸੀਂ ਆਹ ਘੋੜੀ ਦੇਖ ਰਹੇ ਹੋ, ਇਹ ਮਿੱਤਰੋ ਬਹੁਤ ਚੰਗੀ ਬਲੱਡ ਲਾਈਨ ਦੀ ਹੈ ਤੇ ਘੱਟ ਪੈਸਿਆਂ 'ਚ ਬਣਨ ਵਾਲੀ ਘੋੜੀ ਹੈਗੀ। ਇਹਦੀ ਅੱਗੇ ਆਪਾਂ ਤੁਹਾਨੂੰ ਸਾਰੀ ਵੀਡੀਓ ਡਿਟੇਲ ਵਗੈਰਾ ਦਿੰਨੇ ਆ। ਬਾਲ ਭੌਰੀਆਂ ਵਗੈਰਾ ਦੀ ਪੂਰੀ ਸਾਫ਼ ਆ ਗਈ, ਅੰਦਰ ਦੀ ਵੀ ਸਾਫ਼ ਆ, ਸਵਾਰੀ ਵਗੈਰਾ ਬਹੁਤ ਵਧੀਆ ਕਰਾਉਂਦੀ ਹੈ। ਵੀਡੀਓ ਤੁਸੀਂ ਦੇਖ ਹੀ ਸਕਦੇ ਹੋ। ਮਿੱਤਰੋ, ਇਹ ਮੱਝੂ ਕੇ ਬਲੱਡ ਲਾਈਨ ਦੀ ਘੋੜੀ ਹੈਗੀ, ਰਾਜਸਥਾਨ ਵਾਲੇ ਫਤਿਹ ਘੋੜੇ ਦੀ ਇਹ ਬੱਚੀ ਹੈਗੀ। ਅਰੇਬੀਆ ਚਾਲ ਵਗੈਰਾ ਛੋਟੀ ਵੱਡੀ ਚਾਲ ਦੋਹੇ ਚੱਲਦੀ ਹੈਗੀ। ਹਾਈਟ ਇਸ ਦੀ 59 ਇੰਚ ਹੈਗੀ, 6 ਸਾਲ ਉਮਰ ਆ, ਮੌਕੇ ਤੇ ਖਾਲੀ ਹੈ। ਮੁੱਲ ਮਾਲਕ ਵੀਰ 75,000 ਰੁਪਇਆ ਕਰਦੇ, ਤਾਂ ਜੇ ਕਿਸੇ ਨੇ ਘੋੜੀ ਖਰੀਦਣੀ ਹੋਵੇ, ਮਾਲਕ ਦਾ ਨੰਬਰ ਸਕਰੀਨ ਤੇ ਚੱਲ ਰਿਹਾ, ਤੁਸੀਂ ਉਹਨਾਂ ਨੂੰ ਸੰਪਰਕ ਕਰ ਸਕਦੇ ਹੋ। ਡਿਟੇਲ ਇਹਦੀ ਆਪਾਂ ਤੁਹਾਨੂੰ ਦੁਬਾਰਾ ਤੋਂ ਦੱਸ ਦਿੰਨੇ ਹੈਗੇ। 59 ਇੰਚ ਇਸ ਦੀ ਹਾਈਟ ਆ, 6 ਸਾਲ ਉਮਰ ਹੈਗੀ, ਮੌਕੇ ਤੇ ਖਾਲੀ ਹੈ। ਮੱਝੂ ਕੇ ਬਲੱਡ ਲਾਈਨ ਵਾਲੇ ਫਤਿਹ ਘੋੜੇ ਦੀ ਬੱਚੀ ਆ। 75,000 ਰੁਪਏ ਮਾਲਕ ਵੀਰ ਮੁੱਲ ਕਰਦੇ ਆ। ਬਠਿੰਡੇ ਏਰੀਏ 'ਚ ਇਹ ਘੋੜੀ ਖੜੀ ਹੈ, ਬਾਕੀ 75,000 'ਚ ਮਾਣ ਤਾਣ ਹੋ ਜਾਊਗਾ। ਅਗਲਾ ਜਾਨਵਰ ਆਪਣੇ ਕੋਲੇ ਆਹ ਘੋੜੀ ਹੈ, ਬਿਲਕੁਲ ਨਵੀਂ ਉਮਰ ਦੀ ਘੋੜੀ ਹੈਗੀ। ਜਿਹੜੇ ਸੱਜਣ ਵੀਰ ਭਾਲਦੇ ਸੀ ਬਿਲਕੁਲ ਨਵੀਂ ਉਮਰ ਦੀ ਘੋੜੀ ਲੈਣੀ ਹੈ, ਉਹ ਵੀਰਾਂ ਵਾਸਤੇ ਘੋੜੀ ਹੈ ਤੇ ਗੱਭਣ ਵੀ ਮਿੱਤਰੋ ਚੰਗੀ ਬਲੱਡ ਲਾਈਨ ਦੇ ਘੋੜੇ ਤੋਂ। ਮੱਝੂ ਕੇ ਬਲੱਡ ਲਾਈਨ ਦੇ ਨਾਗਵੀਰ ਘੋੜੇ ਤੋਂ ਗੱਭਣ, ਜਿਹੜਾ ਮਿੱਤਰੋ ਐਡਮ ਦਾ ਬੱਚਾ ਹੈਗਾ। ਇਹ ਘੋੜੀ ਦੇ ਅੱਗੇ ਆਪਾਂ ਤੁਹਾਨੂੰ ਸਾਰੀ ਡਿਟੇਲ ਵਗੈਰਾ ਦੱਸ ਦਿੰਦੇ ਹਾਂ। ਬਾਕੀ ਬਾਲ ਭੌਰੀਆਂ ਵਗੈਰਾ ਦੀ ਪੂਰੀ ਸਾਫ਼ ਆ, ਅੰਦਰ ਦੀ ਵੀ ਸਾਫ਼ ਆ ਗਈ। 60 ਇੰਚ ਮਾਲਕ ਵੀਰ ਇਸ ਦੀ ਹਾਈਟ ਕਹਿੰਦੇ ਆ ਕਿ 4.5 ਤੋਂ 5 ਸਾਲ ਦੇ ਵਿੱਚ ਇਸ ਦੀ ਉਮਰ ਆ। 4.5 ਮਹੀਨੇ ਦੀ ਗੱਭਣ, ਚੈੱਕ ਪਾਸ ਆ ਨਾਗਵੀਰ ਘੋੜੇ ਤੋਂ, ਮੱਝੂ ਕੇ ਬਲੱਡ ਲਾਈਨ ਵਾਲੇ ਤੋਂ। ਬਾਕੀ ਮਾਲਕ ਵੀਰ ਕਹਿੰਦੇ ਜੇ ਕਿਸੇ ਨੂੰ ਕੋਈ ਸ਼ੱਕ ਹੋਵੇ ਤਾਂ ਆਪਦਾ ਸ਼ੱਕ ਵੀ ਦੂਰ ਕਰ ਸਕਦਾ ਆ ਕੇ। ਫਰੀਦਕੋਟ ਏਰੀਏ 'ਚ ਇਹ ਘੋੜੀ ਖੜੀ ਆ, ਤਾਂ ਜੇ ਕਿਸੇ ਸੱਜਣ ਮਿੱਤਰ ਨੇ ਘੋੜੀ ਖਰੀਦਣੀ ਹੋਵੇ ਜਾਂ ਘੋੜੀ ਬਾਰੇ ਹੋਰ ਕੋਈ ਡਿਟੇਲ ਲੈਣੀ ਹੋਵੇ, ਮਾਲਕ ਦਾ ਨੰਬਰ ਸਕਰੀਨ ਤੇ ਚੱਲ ਰਿਹਾ, ਤੁਸੀਂ ਉਹਨਾਂ ਨਾਲ ਸੰਪਰਕ ਕਰ ਸਕਦੇ ਹੋ। 1.5 ਲੱਖ ਰੁਪਏ ਮਾਲਕ ਵੀਰ ਇਸ ਦਾ ਮੁੱਲ ਕਰਦੇ ਆਗੇ, ਬਾਕੀ ਮੌਕੇ ਤੇ ਮਾਣ ਤਾਨ ਹੋ ਜਾਊਗਾ। ਅਗਲੀ ਘੋੜੀ ਜਿਹੜੀ ਤੁਸੀਂ ਦੇਖ ਰਹੇ ਹੋ, ਇਹ ਘੋੜੀ ਮਿੱਤਰੋ ਬਹੁਤ ਚੰਗੀ ਹੈਗੀ। ਹੱਡਾਂ ਪੈਰਾਂ ਵਗੈਰਾ ਤੁਸੀਂ ਫੋਟੋ ਵੀਡੀਓ ਦੇਖ ਹੀ ਸਕਦੇ ਹੋ। ਸਵਾਰੀ ਵਗੈਰਾ ਦੀ ਪਾਸ ਆ ਗਈ, ਬਾਲ ਭੌਰੀਆਂ ਵਗੈਰਾ ਦੀ ਪੂਰੀ ਸਾਫ਼ ਆ, ਅੰਦਰ ਦੀ ਵੀ ਸਾਫ਼ ਆ ਗਈ। ਇੱਕ ਵਾਰ ਫੋਟੋਆਂ ਦੇਖ ਕੇ ਤੁਸੀਂ ਆਪ ਝਾਤ ਵਗੈਰਾ ਮਾਰ ਲਓ। ਅੱਗੇ ਆਪਾਂ ਤੁਹਾਨੂੰ ਸਾਰੀ ਡਿਟੇਲ ਵਗੈਰਾ ਵੀ ਦਿੰਨੇ ਆ ਇਸ ਦੀ। 58 ਇੰਚ ਇਸ ਦੀ ਹਾਈਟ ਹੈਗੀ, 6 ਸਾਲ ਉਮਰ ਹੈਗੀ, ਬਾਲ ਭੌਰੀਆਂ ਵਗੈਰਾ ਦੀ ਪੂਰੀ ਸਾਫ਼ ਆ, ਸਵਾਰੀ ਵਗੈਰਾ ਦਾ ਵੀ ਪਾਸ ਹੈਗੀ। ਤੇ ਪਿੱਛੇ ਜਿਹੜਾ ਤੁਸੀਂ ਬੱਚਾ ਦੇਖ ਰਹੇ ਹੋ, ਇਹ 1.5 ਮਹੀਨੇ ਦਾ ਬੱਚਾ ਹੈ ਤੇ ਨੁਕਰੇ ਘੋੜੇ ਦਾ ਬੱਚਾ ਹੈਗਾ। ਰੇਟ ਮਾਲਕ ਵੀਰ ਫੋਨ ਤੇ ਦੱਸਣਗੇ, ਤਾਂ ਜੇ ਕਿਸੇ ਨੇ ਘੋੜੀ ਖਰੀਦਣੀ ਹੋਵੇ ਜਾਂ ਘੋੜੀ ਵਾਸਤੇ ਕੋਈ ਹੋਰ ਡਿਟੇਲ ਲੈਣੀ ਹੋਵੇ, ਮਾਲਕ ਦਾ ਨੰਬਰ ਸਕਰੀਨ ਤੇ ਚੱਲ ਰਿਹਾ, ਤੁਸੀਂ ਉਹਨਾਂ ਨੂੰ ਸੰਪਰਕ ਕਰ ਸਕਦੇ ਹੋ।
ਇਹਦੀ ਆਪਾਂ ਡਿਟੇਲ ਫੇਰ ਦੱਸਦੇ ਹਾਂ ਤੁਹਾਨੂੰ। 58 ਇੰਚ ਇਸ ਦੀ ਹਾਈਟ ਹੈਗੀ, 6 ਸਾਲ ਉਮਰ ਹੈਗੀ, ਬਾਲ ਭਾਰੀਆਂ ਵਗੈਰਾ ਦੀ ਪੂਰੀ ਸਾਫ਼ ਆ, ਸਵਾਰੀ ਵਗੈਰਾ ਦੀ ਪਾਸ ਹੈਗੀ। ਮਾਲਕ ਦਾ ਨੰਬਰ ਸਕਰੀਨ ਤੇ ਚੱਲ ਰਿਹਾ ਮਿੱਤਰੋ। ਅਗਲਾ ਜਿਹੜਾ ਤੁਸੀਂ ਜਾਨਵਰ ਦੇਖ ਰਹੇ ਹੋ ਮਿੱਤਰੋ, ਇਸ ਦਾ ਰੇਟ ਤਾਂ ਮਾਲਕ ਨੇ ਵੀਡੀਓ 'ਚ ਹੀ ਦਿੱਤਾ ਹੋਇਆ ਹੈਗਾ, ਪਰ ਤੁਸੀਂ ਇਹ ਜਾਨਵਰ ਦੀ ਬਿਊਟੀ ਵਗੈਰਾ ਚੈੱਕ ਕਰ ਲਓ। ਖੜਨੀ ਖੁੜਨੀ ਬਹੁਤ ਚੰਗੀ ਆ, ਹੱਡਾਂ ਪੈਰਾਂ ਦਾ ਬਹੁਤ ਚੰਗਾ ਘੋੜਾ ਗਾ ਤੇ ਬਹੁਤ ਘੱਟ ਪੈਸਿਆਂ 'ਚ ਮਿਲਣ ਵਾਲਾ ਮਿੱਤਰੋ। ਅੱਗੇ ਆਪਾਂ ਤੁਹਾਨੂੰ ਸਾਰੀ ਡਿਟੇਲ ਵਗੈਰਾ ਵੀ ਦਿੰਨੇ ਆ। ਇੱਕ ਵਾਰ ਤੁਸੀਂ ਖੜਨੀ ਵਗੈਰਾ, ਨਖਰਾ ਨੁਖਰਾ ਚੈੱਕ ਕਰੋ ਘੋੜੇ ਦਾ, ਬਹੁਤ ਸੋਹਣਾ ਗਾ ਤੇ ਰੇਟ ਤਾਂ ਮਿੱਤਰੋ ਮਾਲਕ ਨੇ ਬਹੁਤ ਘੱਟ ਰੱਖਿਆ ਇਸ ਦਾ। 6 ਸਾਲ ਉਮਰ ਹੈ ਇਸ ਦੀ, 60 ਇੰਚ ਮਿੱਤਰੋ ਹਾਈਟ ਕਰ ਚੁੱਕਿਆ, ਬਾਲ ਭੌਰੀਆਂ ਵਗੈਰਾ ਦਾ ਪੂਰਾ ਸਾਫ਼ ਆ, ਹੱਡਾਂ ਪੈਰਾਂ ਦਾ ਚੰਗਾ ਤੇ ਸਵਾਰੀ ਵਗੈਰਾ ਬਹੁਤ ਵਧੀਆ ਕਰਾਉਂਦਾ ਗਾ। ਤੇ ਮੁੱਲ ਇਸ ਦਾ ਮਾਲਕ ਵੀਰਾਂ ਨੇ ਸਿਰਫ 70,000 ਰੁਪਏ ਕੀਤਾ, ਬਾਕੀ ਇਹ 70,000 ਚ ਵੀ ਮਾਣ ਤਾਣ ਹੋ ਜਾਊਗਾ। ਤੇ ਬਾਕੀ ਮਿੱਤਰੋ ਨਖਰਾ ਨੁਖਰਾ ਤੁਸੀਂ ਘੋੜੇ ਦਾ ਦੇਖ ਹੀ ਸਕਦੇ ਆ, ਬਹੁਤ ਸੋਹਣਾ ਘੋੜਾ ਗਾ ਤੇ 70,000 ਰੁਪਏ ਮੁੱਲ ਕੀਤਾ ਸਿਰਫ, ਬਾਕੀ 70,000 ਚ ਹਜੇ ਮਾਣ ਤਾਣ ਹੋ ਜਾਊਗਾ। ਤਾਂ ਜੇ ਕਿਸੇ ਨੇ ਘੋੜਾ ਖਰੀਦਣਾ ਹੈ, ਮਾਲਕ ਦਾ ਨੰਬਰ ਸਕਰੀਨ ਤੇ ਚੱਲ ਰਿਹਾ ਹੈ। ਅਗਲਾ ਜਿਹੜਾ ਘੋੜਾ ਦੇਖ ਰਹੇ ਹੋ ਮਿੱਤਰੋ, ਇਹ ਪੰਜਾਬ ਨਸਲ ਦਾ ਘੋੜਾ ਕਿ ਜਾਣੀ ਕਿ ਮਿੱਤਰੋ ਮੱਝੂ ਕੇ ਬਲੱਡ ਲਾਈਨ ਦਾ ਇਹ ਘੋੜਾ। ਹੱਡਾਂ ਪੈਰਾਂ ਵਗੈਰਾ ਦਾ ਮਿੱਤਰੋ ਪੂਰਾ ਮਜ਼ਬੂਤ ਘੋੜਾ ਹੈਗਾ, ਬਹੁਤ ਸੋਹਣਾ ਘੋੜਾ ਬਣਤਰ ਵਗੈਰਾ ਦਾ। ਹਾਈਟ ਹੂਈਟ ਵੀ ਮਿੱਤਰੋ ਬਹੁਤ ਕਰ ਗਿਆ ਜਿਹੜੇ ਹਿਸਾਬ ਤੇ ਇਸ ਦੀ ਉਮਰ। ਅੱਗੇ ਆਪਾਂ ਤੁਹਾਨੂੰ ਸਾਰੀ ਵੀਡੀਓ ਡਿਟੇਲ ਵਗੈਰਾ ਵੀ ਦਿੰਨੇ ਆ, ਇੱਕ ਵਾਰ ਤੁਸੀਂ ਫੋਟੋ ਵੀਡੀਓ ਤੁਸੀਂ ਆਪ ਚੈੱਕ ਕਰ ਲਿਓ ਘੋੜਾ। ਰੰਗ ਰੂਪ ਮਿੱਤਰੋ ਘੋੜੇ ਦਾ ਬਹੁਤ ਵਧੀਆ ਹੈਗਾ। ਹਜੇ 2 ਸਾਲ ਉਮਰ ਹੋਈ ਹੈ ਮਿੱਤਰੋ, 60 ਇੰਚ ਹਾਈਟ ਇਹ ਕਰ ਚੁੱਕਿਆ ਹੈਗਾ ਤੇ ਆਉਣ ਵਾਲੇ ਟਾਈਮ 'ਚ ਇਹਨੇ ਹੋਰ ਵੀ ਹਾਈਟ ਖਿੱਚਣੀ ਹੈਗੀ, ਤਾਂ ਤੁਸੀਂ ਸੋਚ ਹੀ ਸਕਦੇ ਹੋ ਵੀ ਚੰਗੀ ਹਾਈਟ ਵਾਲਾ ਘੋੜਾ ਬਣਨਾ ਗਾ। ਤੇ ਜੇ ਕਿਸੇ ਸੱਜਣ ਮਿੱਤਰ ਨੇ ਆਪਦੇ ਘਰੇ ਰੱਖਣਾ ਹੋਵੇ ਸਵਾਰੀ ਵਗੈਰਾ ਨੂੰ, ਤਾਂ ਬਹੁਤ ਚੰਗਾ ਘੋੜਾ ਗਾ ਮਿੱਤਰੋ। ਬਾਕੀ ਆਪਣੀ ਪੰਜਾਬ ਨਸਲ ਦਾ ਘੋੜਾ, ਸੁੰਬ ਸੰਬਾਂ ਦਾ ਮਿੱਤਰੋ ਇਹ ਤਗੜੀ ਹੁੰਦੀ ਹੈਗੀ, ਸਾਰਿਆਂ ਨੂੰ ਪਤਾ ਮੱਝੂ ਕੇ ਬਲੱਡ ਲਾਈਨ ਦੇ ਘੋੜਿਆਂ ਵਗੈਰਾ ਬਾਰੇ। ਹੱਡਾਂ ਪੈਰਾਂ ਦੇ ਪੂਰੇ ਮਜ਼ਬੂਤ ਘੋੜੇ ਹੁੰਦੇ ਹੈਗੇ। ਤਾਂ ਜੇ ਕਿਸੇ ਨੇ ਘੋੜਾ ਖਰੀਦਣਾ ਹੋਵੇ ਜਾਂ ਘੋੜੇ ਵਗੈਰਾ ਵਾਸਤੇ ਕੋਈ ਹੋਰ ਡਿਟੇਲ ਲੈਣੀ ਹੋਵੇ, ਮਾਲਕ ਵੀਰਾਂ ਨੰਬਰ ਸਕਰੀਨ ਤੇ ਚੱਲ ਰਿਹਾ, ਤੁਸੀਂ ਉਹਨਾਂ ਨੂੰ ਸੰਪਰਕ ਕਰ ਸਕਦੇ ਹੋ ਮਿੱਤਰੋ। ਰੇਟ ਵਗੈਰਾ ਮਾਲਕ ਵੀਰਾਂ ਦਾ ਫੋਨ ਤੇ ਕਰਨਗੇ ਮਿੱਤਰੋ ਤੁਹਾਡੇ ਨਾਲ। ਬਾਕੀ ਵੀਡੀਓ ਸਾਰੀ ਦੇਖਣ ਲਈ ਤੁਹਾਡਾ ਧੰਨਵਾਦ। ਤਾਂ ਜੇ ਕਿਸੇ ਹੋਰ ਸੱਜਣ ਮਿੱਤਰ ਨੇ ਇਹ ਜਾਨਵਰ ਦੀ ਐਡ ਕਰਵਾਉਣੀ ਹੋਵੇ ਤਾਂ ਸਾਡਾ ਨੰਬਰ ਸਕਰੀਨ ਤੇ ਚੱਲ ਰਿਹਾ, ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਵੀਡੀਓ ਨੂੰ ਕਰ ਦਿਓ ਲਾਈਕ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਇਦਾਂ ਦੀ ਹੋਰ ਵੀਡੀਓ ਦੇਖਣ ਦੇ ਲਈ। ਮਿਲਾਂਗੇ ਕਿਸੇ ਹੋਰ ਵੀਡੀਓ ਦੇ ਵਿੱਚ ਮਿੱਤਰੋ।